ਸ੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਦੇ ਸਰਪ੍ਰਸਤ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਨੇ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ। ਉਹਨਾਂ ਆਖਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਮੈਡੀਕਲ ਇਨਕਲੇਵ ਤੋਂ ਸਜਾਇਆ ਗਿਆ ਸੀ, ਜੋ ਕਿ ਐਲਫਾ ਇੰਟਰਨੈਸ਼ਨਲ ਸਿਟੀ ਸਰਦਾਰ ਸਰਬਜੀਤ ਸਿੰਘ ਰਾਜੂ ਦੇ ਗ੍ਰਹਿ ਪੁੱਜਾ। ਉਹਨਾਂ ਸਮੂਹ ਸੰਗਤਾਂ ਦਾ ਨਗਰ ਕੀਰਤਨ ਅਤੇ ਗੁਰਮਤਿ ਸਮਾਗਮ ਵਿੱਚ ਭਾਗ ਲੈਣ ਲਈ ਧੰਨਵਾਦ ਕੀਤਾ।
ਸ਼੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਵਿਆਹ ਪੁਰਬ 15 ਸਤੰਬਰ 2024 ਐਤਵਾਰ ਦੇ ਦਿਹਾੜੇ ਬੜੀ ਧੂਮਧਾਮ ਨਾਲ ਤੁਸੀਂ ਸਾਰਿਆਂ ਨੇ ਮਨਾਇਆ। ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਤੁਸੀਂ ਮੈਡੀਕਲ ਇਨਕਲੇਵ ਵਿਖੇ ਆਏ। ਰਸਤੇ 'ਚੋਂ ਨਗਰ ਕੀਰਤਨ ਲਾਰੈਂਸ ਰੋਡ, ਕ੍ਰਿਸਟਲ ਚੌਂਕ, ਐਲੀਵੇਟਿਡ ਰੋਡ, ਮਹਿੰਦਰਾ ਕੰਪਲੈਕਸ, ਗੋਲਡਨ ਗੇਟ, ਸਰਦਾਰ ਸਰਬਜੀਤ ਸਿੰਘ ਰਾਜੂ ਜੀ ਦੇ ਗ੍ਰਹਿ ਵਿਖੇ ਪਹੁੰਚਿਆ, ਜਿੱਥੇ ਕਿ ਕੀਰਤਨ ਹੋਇਆ, ਗੁਰੂ ਮਹਾਰਾਜ ਦੀਆਂ ਲਾਵਾਂ ਪੜ੍ਹੀਆਂ ਗਈਆਂ। ਔਰ ਮੈਂ ਫੇਰ ਇੱਕ ਵਾਰੀ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦਿਆਂ ਹੋਇਆਂ ਇਹ ਬੇਨਤੀ ਕਰਾਂਗਾ ਕਿ ਜੋ ਗ੍ਰਹਿਸਥ ਜੀਵਨ ਦਾ ਸੁਨੇਹਾ ਗੁਰੂ ਨਾਨਕ ਜੀ ਦੇ ਗਏ ਨੇ, ਇਹਨੂੰ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰੋ।